ਰਹਾਉ। ਮੇਰੀ ਮੇਰੀ ਕਹਿ ਰਹਾ ਕਰਤੇ ਦੁਰਜੋਧਨ ਸੇ ਭਾਈ।
ਕੁਰੂ ਇਹ ਇੱਕ ਇਲਾਕਾ ਜੋ ਅੱਜ ਕਹਿੰਦੇ ਕੁਰੂਕਸ਼ੇਤਰ ਤੋਂ ਲੈ ਕੇ ਦਿੱਲੀ ਤੱਕ ਦੇ ਇਲਾਕੇ ਨੂੰ ਉਦੋਂ ਕੁਰੂ ਕਹਿੰਦੇ ਸਨ। ਇੱਥੇ ਦੇ ਇਲਾਕੇ 'ਚ ਰਾਜ ਕਰਨ ਵਾਲਿਆਂ ਨੂੰ ਕੌਰਵ ਆਖਿਆ ਗਿਆ, ਕੁਰੂ ਆਖਿਆ ਗਿਆ। ਲੰਬੇ ਸਮੇਂ ਤੱਕ ਇਹਨਾਂ ਦਾ ਰਾਜ ਪਾਠ ਪੀੜ੍ਹੀ ਦਰ ਪੀੜ੍ਹੀ ਇੱਥੇ ਰਿਹਾ। ਇਸੇ ਵਿੱਚ ਹੋਏ ਨੇ ਦੁਰਯੋਧਨ, ਬੜਾ ਹੰਕਾਰੀ, ਬੜੀ ਹੰਕਾਰੀ ਤਬੀਅਤ ਦਾ ਮਾਲਕ, ਆਪਣੇ ਜੋਬਨ ਤੇ ਮਾਣ, ਜਵਾਨੀ ਤੇ ਮਾਣ, ਧਨ ਸੰਪਦਾ ਤੇ ਮਾਣ, ਪ੍ਰਭਤਾ ਤੇ ਮਾਣ, ਸ਼ਕਤੀ ਤੇ ਮਾਣ। ਹੁਣ ਜੋਬਨ ਦਾ ਮਾਣ ਹੀ ਕਾਫੀ ਹੁੰਦਾ ਹੈ, ਰਾਜ ਸ਼ਕਤੀ ਦਾ ਮਾਣ, ਧਨ ਦਾ ਮਾਣ, ਬਹੁਤ ਸਾਰੇ ਹੰਕਾਰ ਇਕੱਠੇ ਹੋ ਗਏ, ਬਹੁਤ ਸਾਰੇ ਮਾਣ ਇਕੱਠੇ ਹੋ ਗਏ ਤੇ ਮੇਰੇ, ਇਹ ਮੇਰਾ, ਇਹ ਮੇਰਾ, ਇਹ ਮੇਰਾ, ਇਹ ਦੇਹੀ ਮੇਰੀ, ਇਹ ਰਾਜ ਮੇਰਾ, ਇਹ ਧਨ ਮੇਰਾ, ਇਹ ਸੰਪਦਾ ਮੇਰੀ, ਇਹ ਇਲਾਕਾ ਮੇਰਾ। ਦੁਰਯੋਧਨ ਜੈਸੇ ਇਹ ਕੌਰਵ ਮੇਰੀ ਮੇਰੀ ਕਰਦੇ ਰਹੇ, ਮੇਰਾ ਹੈ, ਮੇਰਾ ਹੈ, ਮੇਰਾ ਹੈ। ਔਰ ਇਸ ਵਿੱਚ ਦੇਹੀ ਦਾ ਬਹੁਤ ਵੱਡਾ ਪਰਬਲ ਮਾਨ, ਮੇਰੀ ਜਵਾਨੀ, ਮੇਰਾ ਜੋਬਨ, ਮੇਰੀ ਸ਼ਕਤੀ, ਫਿਰ ਮੇਰੀ ਧਨ ਸੰਪਦਾ, ਮੇਰਾ ਰਾਜ ਪਾਠ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਹੰਕਾਰ ਨੂੰ ਉਹ ਪ੍ਰਗਟ ਕਰਦਾ ਹੁੰਦਾ ਸੀ। ਹਾਂਜੀ,
ਬਾਰਹ ਜੋਜਨ ਛਤਰ ਚੱਲੈ ਥਾ, ਦੇਹੀ ਗਿਰਜਨ ਖਾਈ।
ਬਾਰਾਂ ਜੋਜਨ, ਇੱਕ ਜੋਜਨ ਚਾਰ ਮੀਲ ਦਾ ਕਹਿੰਦੇ ਨੇ ਤੇ ਅਠਤਾਲੀ ਮੀਲ ਹੋ ਗਿਆ। ਅਠਤਾਲੀ ਮੀਲ ਤੱਕ ਲੰਬੀ ਜਿਸ ਦੀ ਸੈਨਾ ਸੀ, ਛਤਰਪਤੀ ਰਾਜਾ ਸੀ। ਇਤਨੀ ਸੈਨਾ, ਇਤਨੀ ਦੂਰ ਤੱਕ ਇਹਦੀ ਸੈਨਾ ਦੀਆਂ ਟੁਕੜੀਆਂ ਫੈਲੀਆਂ ਹੋਈਆਂ। ਦੇਹੀ ਗਿਰਜਨ ਖਾਈ। ਅੰਤ ਸਮੇਂ ਕੀ ਹੋਇਆ? ਜਿਸ ਦੇਹੀ ਤੇ ਇਤਨਾ ਮਾਣ, ਇਤਨਾ ਹੰਕਾਰ, ਉਹ ਇੱਲਾਂ ਨੇ ਖਾਧੀ, ਹੋਰ ਕੀ ਹੈ? ਦਾਹ ਸੰਸਕਾਰ ਵੀ ਨਹੀਂ ਹੋਇਆ, ਅੰਤਿਮ ਸੰਸਕਾਰ ਵੀ ਨਹੀਂ ਹੋਇਆ, ਕੁੱਤਿਆਂ ਨੇ ਖਾਧੀ, ਇੱਲਾਂ ਨੇ ਖਾਧੀ। ਹਾਂ,
ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ।
ਰਾਵਣ ਜੈਸੇ ਅਧਿਕ ਬਲਸ਼ਾਲੀ ਸ਼ਕਤੀਸ਼ਾਲੀ ਮਨੁੱਖ ਜਿਹਦੀ ਲੰਕਾ ਸੋਨੇ ਦੀ ਸੀ, ਮਹਾਰਾਜ ਸ਼੍ਰੀ ਨਾਮਦੇਵ ਜੀ ਕਹਿੰਦੇ ਨੇ ਉਹਦੀ ਗੱਲ ਸੁਣੋ। ਸੋਨੇ ਦੀ ਲੰਕਾ, ਇਤਨੀ ਧਨ ਸੰਪਦਾ, ਬੜਾ ਬਲਸ਼ਾਲੀ ਸ਼ਕਤੀਸ਼ਾਲੀ। ਹਾਂਜੀ,
ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮਹਿ ਭਈ ਪਰਾਈ।
ਜਿਸ ਦੇ ਦਰਵਾਜ਼ੇ ਤੇ ਅਸਵਾਰੀ ਵਾਸਤੇ ਹਾਥੀ ਬੰਨ੍ਹੇ ਰਹਿੰਦੇ ਸਨ, ਸਜੇ ਹੋਏ ਹਾਥੀ, ਖੂਬਸੂਰਤ ਹਾਥੀ ਸਜਾ ਕੇ ਰੱਖੇ ਜਾਂਦੇ ਸਨ, ਜਿਹਦੇ ਦਰ ਦੇ ਉੱਤੇ ਬੇਸ਼ੁਮਾਰ ਹਾਥੀ, ਉਹਨਾਂ ਦੇ ਸਭ ਤੋਂ ਵੱਡਾ ਵਾਹਨ, ਕੀਮਤੀ ਵਾਹਨ ਹਾਥੀ ਹੁੰਦਾ ਸੀ। ਖਿਨ ਮੇ ਭਈ ਪਰਾਈ। ਆਖਿਰ ਇਹ ਸਾਰੀ ਸੋਨੇ ਦੀ ਲੰਕਾ ਔਰ ਇਹ ਹਾਥੀ ਦੂਜੇ ਦੇ ਹੱਥ ਚਲੇ ਗਏ। ਜੋਬਨ ਤੋਂ ਮਾਣ, ਜਵਾਨੀ ਦੇ ਮਾਣ ਤੋਂ ਇਲਾਵਾ ਬੜਾ ਪਰਬਲ ਮਾਣ ਹੁੰਦਾ ਹੈ ਧਨ ਸੰਪਦਾ ਦਾ। ਮਹਾਰਾਜ ਇੱਥੇ ਕਹਿ ਰਹੇ ਨੇ ਕਿੱਥੇ ਗਈ ਉਹ ਸੋਨੇ ਦੀ ਲੰਕਾ, ਕਿੱਥੇ ਚਲੇ ਗਏ ਉਹ ਹਾਥੀ? ਹਾਂਜੀ,
ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ।
ਅਕਸਰ ਨੌਜਵਾਨਾਂ ਦੇ ਵਿੱਚ ਇੱਕ ਮਨੋਬਿਰਤੀ ਹੁੰਦੀ ਹੈ ਠੱਠਾ ਮਸਕਰੀ ਕਰਨ ਦੀ, ਤੇ ਠੱਠਾ ਮਸਕਰੀ ਕਮਜ਼ੋਰ ਨਾਲ ਕੀਤੀ ਜਾ ਸਕਦੀ ਹੈ, ਤਾਕਤਵਰ ਨਾਲ ਨਹੀਂ। ਸ਼ਕਤੀਸ਼ਾਲੀ ਮਨੁੱਖ ਨਾਲ ਠੱਠਾ ਮਸਕਰੀ ਨਹੀਂ ਕੀਤੀ ਜਾ ਸਕਦੀ, ਮਨੁੱਖ ਨਹੀਂ ਕਰਦਾ। ਸ਼ਕਤੀਸ਼ਾਲੀ ਮਨੁੱਖ ਨਾਲ ਮਨੁੱਖ ਮਜ਼ਾਕ ਨਹੀਂ ਕਰਦਾ। ਮਜ਼ਾਕ ਲਈ ਅਗਲੇ ਨੂੰ ਛੁਟਿਆਣਾ ਪੈਂਦਾ ਜਾਂ ਅਗਲਾ ਛੋਟਾ ਹੋਵੇ ਤਾਂ ਮਜ਼ਾਕ ਹੁੰਦਾ, ਉਂਝ ਨਹੀਂ ਹੁੰਦਾ।
ਦੁਰਵਾਸ਼ਾ ਜੋ ਹੈ ਇਹਨਾਂ ਮੁੰਡਿਆਂ ਨੂੰ, ਕੌਰਵਾਂ ਦੇ ਮੁੰਡਿਆਂ ਨੂੰ, ਜਵਾਨ ਜਵਾਨੀ ਚੜ੍ਹੀ। ਇੱਕ ਦਿਨ ਠੱਠਾ ਮਸਕਰੀ ਕਰਨ ਦੀ ਸੂਝੀ, ਕਿਹਦੇ ਨਾਲ? ਦੁਰਵਾਸ਼ਾ ਨਾਲ। ਜਮਨਾ ਦੇ ਕੰਢੇ ਬੈਠਾ ਤਪ ਕਰ ਰਿਹਾ ਸੀ। ਇਹਨਾਂ ਨੇ ਇੱਕ ਨੌਜਵਾਨ ਮੁੰਡੇ ਨੂੰ, ਅੰਨਦਾੜੀਏ ਮੁੰਡੇ ਨੂੰ ਜਨਾਨੀਆਂ ਵਾਲੇ ਕੱਪੜੇ ਪਹਿਨਾਏ ਤੇ ਪੁੱਠੀ ਬਾਠੀ ਪੇਟ ਤੇ ਬੰਨ੍ਹ ਕੇ ਲੈ ਗਏ ਦੁਰਵਾਸ਼ਾ ਕੋਲ ਤੇ ਕਹਿਣ ਲੱਗੇ, ਇਹ ਬੱਚੀ ਸ਼ਰਮਾਂਦੀ ਹੈ, ਸਾਡੇ ਰਾਹੀਂ ਪੁੱਛਣਾ ਚਾਹੁੰਦੀ ਹੈ, ਇਹਨੂੰ ਲੜਕਾ ਹੋਵੇਗਾ ਕਿ ਲੜਕੀ? ਪਰ ਹੁਣ ਅੰਤਰਮੁਖੀ ਮਨੁੱਖ ਸੀ, ਰਿਸ਼ੀ ਸੀ, ਬੜੀ ਕਰੜੀ ਉਸਦੀ ਸਾਧਨਾ ਸੀ, ਪਰ ਕਾਹਲੀ ਤਬੀਅਤ ਦਾ ਜ਼ਰੂਰ ਸੀ। ਸੁਭਾਅ ਹੁੰਦਾ ਪਿਛਲਾ ਬਣਿਆ ਹੋਇਆ, ਇੱਕਦਮ ਆਪੇ ਤੋਂ ਬਾਹਰ ਵੀ ਹੋ ਜਾਂਦਾ ਸੀ। ਜਦ ਸਾਰਿਆਂ ਨੇ ਪੁੱਛਿਆ, ਰਿਸ਼ੀ ਜੀ, ਇਹਦੀ ਕੁੱਖ ਤੋਂ ਲੜਕੀ ਹੋਵੇਗੀ ਕਿ ਲੜਕਾ, ਦੱਸੋ ਤੁਸੀਂ। ਤੇ ਦੁਰਵਾਸ਼ਾ ਨੇ ਦੇਖਿਆ ਤੇ ਮਜ਼ਾਕ ਪਏ ਕਰਦੇ ਨੇ, ਇਹ ਤੇ ਮੇਰੇ ਨਾਲ ਮਸਕਰੀ ਪਏ ਕਰਦੇ ਨੇ। ਇੱਕਦਮ ਜੋਸ਼ 'ਚ ਆਏ, ਗੁੱਸੇ 'ਚ ਆਏ, ਇਸ ਤੋਂ ਉਹ ਜਨਮੇਗਾ ਜਿਹੜਾ ਤੁਹਾਡੀ ਸਾਰੀ ਕੁਲ ਦਾ ਸਤਿਆਨਾਸ਼ ਕਰੇਗਾ। ਸਾਧੂ ਬੋਲੇ ਸਹਿਜ ਸੁਭਾਏ। ਇੱਕ ਦਿਨ ਇਹੀ ਨੌਜਵਾਨ ਸਾਰੇ ਦੇ ਸਾਰੇ ਜਮਨਾ ਦੇ ਕੰਢੇ ਆਣ ਕੇ ਬੈਠੇ। ਹਕੀਕਤ ਕੀ ਹੋਈ? ਇਹਨਾਂ ਨੇ ਕ੍ਰਿਸ਼ਨ ਜੀ ਅੱਗੇ ਪਹਿਲੇ ਫਰਿਆਦ ਕੀਤੀ, ਦੁਰਵਾਸ਼ਾ ਨੇ ਸਰਾਪ ਦਿੱਤਾ ਹੈ, ਅਸੀਂ ਯਾਦਵ, ਤੁਸੀਂ ਵੀ ਯਾਦਵ, ਕ੍ਰਿਸ਼ਨ ਜੀ ਵੀ ਯਾਦਵ ਸਨ, ਤੇ ਸਾਰੀ ਯਾਦਵਾਂ ਦੀ ਕੁਲ ਨੂੰ ਸਰਾਪ ਦਿੱਤਾ ਹੈ ਤੇ ਤੁਸੀਂ ਵੀ ਯਾਦਵ। ਕੋਈ ਉਪਰਾਲਾ ਦੱਸੋ ਕਿਵੇਂ ਬਚੇ ਸਾਡੀ ਕੁਲ। ਕ੍ਰਿਸ਼ਨ ਜੀ ਕਹਿਣ ਲੱਗੇ, ਇਸ ਬਾਟੀ ਨੂੰ ਰਗੜ ਕਰੋ, ਜਿਹੜਾ ਬੁਰਾਦਾ ਬਚੇਗਾ ਉਹ ਜਮਨਾ ਚ ਪਾਓ, ਰੋਜ਼ ਰਗੜੋ, ਰਗੜ ਰਗੜ ਕੇ ਇਸ ਨੂੰ ਖਤਮ ਕਰੋ। ਛੋਟਾ ਜਿਹਾ ਹਿੱਸਾ ਲੋਹੇ ਦਾ ਟੁਕੜਾ ਬਚ ਗਿਆ ਸੀ, ਉਹ ਉਹਨਾਂ ਨੌਜਵਾਨਾਂ ਨੇ ਜਮਨਾ 'ਚ ਸੁੱਟ ਦਿੱਤਾ। ਉਹਨੂੰ ਇੱਕ ਮੱਛੀ ਨਿਗਲ ਗਈ। ਪੁਰਾਣ ਇਤਿਹਾਸ। ਇੱਕ ਸ਼ਿਕਾਰੀ ਨੇ ਉਹ ਮੱਛੀ ਪਕੜੀ, ਮੱਛੀ ਨੂੰ ਚੀਰਿਆ ਕਟਿਆ, ਵਿੱਚੋਂ ਲੋਹੇ ਦਾ ਟਿਕੜਾ ਟੁਕੜਾ ਨਿਕਲਿਆ, ਉਹਨੇ ਆਪਣੇ ਤੀਰ ਨਾਲ ਜੋੜ ਲਿਆ। ਇੱਕ ਦਿਨ ਇਹੀ ਨੌਜਵਾਨ ਮੁੰਡੇ ਸ਼ਰਾਬ ਪੀ ਕੇ, ਜੈਸੇ ਨੌਜਵਾਨਾਂ ਦੀ ਖਰਮਸਤੀ ਹੁੰਦੀ, ਜਦ ਪੀ ਲਈ ਔਰ ਸਾਰਿਆਂ ਨੇ ਪੀ ਲਈ, ਹੋਸ਼ ਗਵਾ ਲਏ, ਵਾਦ ਵਿਵਾਦ ਸ਼ੁਰੂ ਹੋ ਗਿਆ, ਲੜਾਈ ਸ਼ੁਰੂ ਹੋ ਗਈ। ਉਹ ਜਿਹੜਾ ਰਗੜਿਆ ਹੋਇਆ ਹਿੱਸਾ ਸੀ ਬਾਠੀ ਦਾ, ਜਮਨਾ ਦਾ ਬਹਾਅ ਇੱਕ ਪਾਸੇ ਹੋਇਆ, ਬਰਸਾਤਾਂ 'ਚ ਹੜ੍ਹ ਹੁੰਦਾ, ਅੱਗੇ ਪਿੱਛੇ ਛੋਟੇ ਰੋ, ਉਸੇ ਬਾਠੀ ਦੇ ਬੁਰਾਦੇ ਤੋਂ ਸਰਕੰਡਾ ਪੈਦਾ ਹੋਇਆ। ਪੁੱਟ ਪੁੱਟ ਕੇ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕੀਤਾ, ਸਾਰੇ ਹੀ ਖਤਮ ਹੋਏ। ਇਸੇ ਤਰੀਕੇ ਬਚ ਗਏ ਸਿਰਫ ਸ੍ਰੀ ਕ੍ਰਿਸ਼ਨ। ਬੱਧਕ ਆਇਆ ਭਾਲ ਦਾ, ਮਿਰਗੇ ਜਾਣ ਲੈ ਲੈ ਬਾਣ ਮਾਰੇ। ਜਾਏ ਸੁਤਾ ਪ੍ਰਵਾਸ ਵਿੱਚ, ਗੋਡੇ ਉੱਪਰ ਪੈਰ ਪਸਾਰੇ। ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੋਂ ਤਾਰੇ। ਚਰਨਾਂ ਵਿੱਚ ਪਦਮ ਸੀ। ਸ਼ਾਮ ਦਾ ਸਮਾਂ, ਕੁਲ ਨਾਸ ਸਾਰੀ ਹੋ ਗਈ ਤੇ ਸੋਚੀ ਪਏ ਹੋਏ ਗੋਡੇ ਦੇ ਉੱਤੇ ਗੋਡਾ ਰੱਖ ਕੇ ਇੱਕ ਦਰਖਤ ਦੇ ਥੱਲੇ ਲੇਟ ਗਏ। ਦੂਰੋਂ ਸ਼ਿਕਾਰੀ ਚਰਨ ਨੂੰ ਵੇਖਦਾ, ਉਹਦੇ ਚ ਪਦਮ ਨੂੰ ਵੇਖਦਾ, ਉਹਨੂੰ ਭੁਲੇਖਾ ਲੱਗਿਆ ਸ਼ਾਇਦ ਹਿਰਨ ਦੀ ਅੱਖ। ਉਹ ਜਿਹੜਾ ਲੋਹੇ ਦਾ ਟੁਕੜਾ ਬਾਟੀ ਚੋਂ ਬਚਿਆ ਸੀ, ਉਹਨੇ ਤੀਰ ਨੂੰ ਲਾਇਆ। ਉਹਨੇ ਖਿੱਚ ਕੇ ਤੀਰ ਉਸ ਅੱਖ ਦਾ ਨਿਸ਼ਾਨਾ ਬਣਾਇਆ। ਅੱਖ ਤੇ ਹੈ ਨਹੀਂ ਸੀ, ਸ੍ਰੀ ਕ੍ਰਿਸ਼ਨ ਦਾ ਪੈਰ ਸੀ। ਇਹ ਤੀਰ ਪੈਰ ਨੂੰ ਵਿੰਨ ਕੇ ਛਾਤੀ 'ਚ ਲੱਗਿਆ। ਇਸੇ ਨਾਲ ਸ੍ਰੀ ਕ੍ਰਿਸ਼ਨ ਦਾ ਅੰਤ ਹੋਇਆ, ਦੁਰਵਾਸ਼ਾ ਦਾ ਸਰਾਪ ਪੂਰਾ ਹੋਇਆ।
ਨਾਮਦੇਵ ਇੱਥੇ ਕਹਿੰਦੇ ਸਰਮਸਤੀਆਂ ਦੇ ਕਾਰਨ ਕਰਕੇ, ਜਵਾਨੀ ਦੇ ਜੋਸ਼ ਦੇ ਕਾਰਨ ਕਰਕੇ, ਧਨ ਦਾ ਮਾਣ, ਫਿਰ ਜਵਾਨੀ ਦਾ ਮਾਣ ਤੇ ਫਿਰ ਦੇਹੀ ਦਾ ਮਾਣ। ਇਹਨਾਂ ਨੇ ਇੱਕ ਰਿਸ਼ੀ ਨਾਲ ਮਜ਼ਾਕ ਕੀਤਾ, ਹੋਇਆ ਕਿ ਆਪਣੀ ਕੁਲ ਨਾਸ ਕਰਵਾਈ, ਆਪਣਾ ਸਾਰੇ ਦਾ ਸਾਰਾ ਖਾਨਦਾਨ ਨਾਸ ਕਰਵਾਇਆ। ਹਾਂਜੀ।
ਕਿਰਪਾ ਕਰੀ ਜਨ ਆਪਣੇ ਉੱਪਰ, ਨਾਮਦੇਉ ਹਰ ਗੁਣ ਗਾਏ।
ਉਸ ਪਰਿਪੂਰਨ ਪਰਮਾਤਮਾ ਨੇ ਮੇਰੇ ਤੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ। ਨਾ ਸਾਨੂੰ ਧਨ ਦਾ ਮਾਣ, ਨਾ ਸਾਨੂੰ ਜੋਬਨ ਦਾ ਮਾਣ, ਨਾ ਸਾਨੂੰ ਇਸ ਕਾਇਆ ਦਾ ਮਾਣ, ਕੇਵਲ ਪਰਮਾਤਮਾ ਤੇ ਹੀ ਮਾਣ, ਉਸ ਦੇ ਨਾਮ ਤੇ ਮਾਣ। ਇਹ ਉਸਨੇ ਸਾਡੇ ਤੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ। ਹੁਣ ਅਸੀਂ ਉਸੇ ਦੇ ਗੁਣ ਗਾਉਂਦੇ ਹਾਂ, ਉਸੇ ਦੇ ਗੀਤ ਗਾਉਂਦੇ ਹਾਂ। ਇੱਥੇ ਹੀ ਸਮਾਪਤੀ। ਖਿਮਾ ਕਰਨੀ, ਕੋਈ ਸਮਾਂ ਜ਼ਿਆਦਾ ਲੱਗ ਗਿਆ। ਕੋਸ਼ਿਸ਼ ਕਰਾਂਗੇ ਕੱਲ੍ਹ ਤੋਂ ਵਕਤ ਸਿਰ ਸਮਾਪਤੀ ਹੋਵੇ। ਭੁੱਲ ਚੁੱਕ ਦੀ ਖਿਮਾ।